ਪਤਾ ਨਹੀਂ ਭਾਵੇਂ ਸਰੀਆ ਥੱਲੇ ਹੈਗਾ ਕਿ ਨਹੀਂ।
ਸਰੀਆ ਨਿਕਲੋ ਨਾ, ਦੇਖੋ ਟੋਆ ਕੱਢ ਲਓ ਭਾਵੇਂ।
ਨਹੀਂ, ਸਰੀਆ ਹੋਊਗਾ ਤਾਂ ਨਿਕਲੂਗਾ।
ਇੰਨਾ ਮਾੜਾ ਹਾਲ ਹੈ।
ਟੋਆ ਨਿਕਲ ਗਿਆ ਬੁੱਟੂ ਨਾਲ।
ਇਹ ਅੱਜ ਵੀ ਡਿੱਗਾ ਤੇ ਕੱਲ੍ਹ ਵੀ ਡਿੱਗਾ।
ਹੋਣਾ ਚਾਹੀਦਾ। ਠੇਕੇਦਾਰਾਂ ਨੂੰ ਚਾਹੀਦਾ ਕਿ ਵੀ ਅਸੀਂ ਘੱਟ ਖਾ ਲਈਏ, ਜਿਹੜਾ ਕਮਿਸ਼ਨ ਖਾਂਦੇ ਆ ਨਾ ਵਿੱਚੋਂ, ਉਹ ਘੱਟ ਖਾ ਲਈਏ ਤੇ ਵੱਧ ਖਾਣ ਦੇ ਚੱਕਰਾਂ ਦੇ ਵਿੱਚ ਮਿੱਟੀ ਲਈ ਜਿਹੜੀ ਹੈਗੀ ਪੋਥ ਕੇ ਚੱਲ ਜਾਂਦੇ ਆ। ਤੇ ਅਸੀਂ ਪ੍ਰਸ਼ਾਸਨ
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਡਾਲਾ ਦੇ ਨਾਲ ਲੱਗਦੀ ਜਿਹੜੀ ਗਰਾਊਂਡ ਹੈ, ਉਹ ਉਹਦੇ ਵਿੱਚ ਆਮ ਸਾਡੀ ਪਬਲਿਕ, ਪਿੰਡ ਦੇ ਆਸੇ-ਪਾਸੇ ਦੇ ਜਿਹੜੇ ਬੱਚੇ ਨੇ, ਉਹ ਵੀ ਆ ਕੇ ਖੇਡਦੇ ਨੇ। ਬਹੁਤ ਸਾਰੇ ਸਾਡੇ ਬਜ਼ੁਰਗ ਵੀ ਉਹ ਸੇਵਾ ਇੱਥੇ ਸੈਰ ਕਰਨ ਵਾਸਤੇ ਆਉਂਦੇ ਨੇ, ਬੀਬੀਆਂ ਆਉਂਦੀਆਂ ਨੇ। ਇਹਦੇ ਵਾਸਤੇ, ਇਹਦੀ ਸਹੂਲਤ ਵਾਸਤੇ ਸਰਕਾਰ ਵੱਲੋਂ ਇੱਕ ਸਟੇਡੀਅਮ ਇੱਥੇ ਤਿਆਰ ਕੀਤਾ ਗਿਆ। ਉੱਤੇ ਸ਼ੈੱਡ ਵੀ ਪਾਇਆ ਗਿਆ ਤਾਂ ਕਿ ਮੀਂਹ ਕਣੀ 'ਚ ਜਾਂ ਧੁੱਪ 'ਚ ਇੱਥੇ ਇਹਦਾ ਆਸਰਾ ਲਿਆ ਜਾ ਸਕੇ। ਪਰ ਸਾਨੂੰ ਦੇਖ ਕੇ ਬੜਾ ਦੁੱਖ ਹੋਇਆ ਕਿ ਸਾਲ ਡੇਢ ਸਾਲ ਵੀ ਹੋਇਆ ਹੋਣਾ ਜੇ ਇਸ ਸਟੇਡੀਅਮ ਨੂੰ ਤਿਆਰ ਕੀਤੇ ਨੂੰ, ਤੇ ਇਹਦੀ ਜਿਹੜੀ ਹਾਲਤ ਹੈ ਉਹ ਇਸ ਤਰ੍ਹਾਂ ਦੀ ਹੋ ਗਈ ਹੈ ਜਿੱਦਾਂ ਕਿ ਪੱਚੀ ਤੀਹ ਸਾਲ ਹੋ ਗਏ ਹੋਏ ਇਸ ਨੂੰ ਬਣਾਏ ਨੂੰ। ਇਹਦੇ ਦੇਖੋ ਆਹ ਕੀ ਹਾਲ ਹੈ, ਬਜਰੀ ਸੀਮੈਂਟ ਵਿੱਚ ਸੀਮੈਂਟ ਦੀ ਮਾਤਰਾ ਹੈ ਹੀ ਨਹੀਂ, ਜਿਹੜੀ ਕਿ ਰੇਤ ਤੇ ਬਜਰੀ ਜਿਹੜੀ ਉਹ ਸਾਰੀ ਤੁਰੀ ਫਿਰਦੀ, ਉਵੇਂ ਹੀ ਘੁੰਮਦੀ ਫਿਰਦੀ ਹੈ। ਤੇ ਇਹ ਦੇਖ ਕੇ ਬਾਕੀ ਇਹਦੇ ਸਟੈਪ ਬਣਾਏ ਹੋਏ ਨੇ, ਉਹਨਾਂ ਦੀ ਵੀ ਹਾਲਤ ਮਾੜੀ ਹੈ। ਉਹ ਵੀ ਜਿਹੜੀਆਂ ਇੱ- ਇੱਟਾਂ ਨੇ ਉਖੜ ਰਹੀਆਂ ਨੇ ਤੇ ਸੀਮੈਂਟ ਜਿਹੜਾ ਉਹ ਫਟ ਰਿਹਾ। ਫੇਰ ਥੱਲੇ ਜਿਮ 'ਚ ਦੇਖਿਆ, ਜਿਮ ਦੀਆਂ ਕੰਧਾਂ ਵੀ ਜਿਹੜੀਆਂ ਉਹ ਕਲਰ ਦੇ ਨਾਲ, ਕਲਰ ਦੇ ਨਾਲ ਨਹੀਂ, ਮਾੜੀ ਸੀਮੈਂਟ ਦੇ ਨਾਲ ਕਰਕੇ ਉਹ ਵੀ ਕਿਰ ਰਹੀਆਂ ਨੇ। ਤੇ ਇਸ ਕਰਕੇ ਸਾਡਾ ਸਰਕਾਰ ਨਾਲ ਤੇ ਸ- ਲੋਕਾਂ ਦੀ ਸਹੂਲਤ ਵਾਸਤੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ, ਇਹੋ ਜਿਹੀਆਂ ਜਿਹੜੇ ਪ੍ਰੋਜੈਕਟ ਨੇ, ਉਹ ਸਾਨੂੰ ਬਣਾ ਕੇ ਦਿੰਦੇ ਨੇ।
ਹੈਲੋ।
ਪਰ ਜਿਹੜੇ ਵਿੱਚ ਕੁਝ ਠੇਕੇਦਾਰ ਕਹਿ ਲਓ, ਜੇ ਕਿਤੇ ਧਰਮ ਦੇ ਠੇਕੇਦਾਰ ਨੇ, ਕਿਤੇ ਸਮਾਜ ਦੇ ਠੇਕੇਦਾਰ ਨੇ, ਇਹ ਵਿਕਾਸ ਦੇ ਠੇਕੇਦਾਰ ਨੇ, ਜਿਹੜੇ ਕਿ ਲਾਉਂਦੇ ਘੱਟ ਨੇ। ਮੇਰੇ ਖਿਆਲ ਦਸ ਪਰਸੈਂਟ ਵਿੱਚ ਮਟੀਰੀਅਲ ਨਹੀਂ ਪਿਆ ਹੋਇਆ ਤੇ ਬਾਕੀ ਸਾਰਾ ਜਿਹੜਾ ਉਹ ਕਿੱਥੇ ਹਜਮ ਹੋਇਆ ਉਹ ਸਾਨੂੰ ਨਹੀਂ ਪਤਾ। ਸਾਡੀ ਮੰਗ ਹੈ ਕਿ ਸਰਕਾਰ ਇਸ ਪਾਸੇ ਧਿਆਨ ਦੇਵੇ ਤੇ ਲੋਕਾਂ ਦੀ ਸਹੂਲਤ ਵਾਸਤੇ ਜਿਹੜਾ ਇਹ ਇਹਦੇ ਵਿੱਚ ਕੁਤਾਹੀ ਕੀਤੀ ਗਈ ਹੈ ਜਾਂ ਜਿਸ ਠੇਕੇਦਾਰ ਨੇ ਕੀਤੀ ਹੈ ਜਾਂ ਜਿਸ ਤੇ ਜੋ ਵੀ ਜ਼ਿੰਮੇਵਾਰ ਇਹਦੇ ਵਿੱਚ, ਉਸ ਦੀ ਜ਼ਿੰਮੇਵਾਰ ਜਿਹੜੀ ਹੈ ਉਹ ਤੈਅ ਕੀਤੀ ਜਾਵੇ ਤੇ ਇਸ ਦੀ ਇਨਕੁਆਇਰੀ ਕਰਕੇ ਦੁਬਾਰਾ ਇਸ ਨੂੰ ਸਹੀ ਕਰਾਇਆ ਜਾਵੇ।
ਅੱਛਾ ਹੈਗਾ ਚਾਚੇ ਮੋਟਰਸਾਈਕਲ ਆ ਗਏ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਅੱਜ ਆਪਾਂ ਸਾਰੇ ਇਕੱਤਰਿਤ ਹੋਏ ਹਾਂ ਇੱਥੇ ਗਰਾਊਂਡ ਦੇ ਵਿੱਚ ਤੇ ਕਰੀਬ ਦੋ ਢਾਈ ਸਾਲ ਹੀ ਹੋਏ ਆ ਗਰਾਊਂਡ ਨੂੰ ਬਣੇ ਨੂੰ। ਆ ਜਿਹੜਾ ਸਟੇਡੀਅਮ ਤੁਸੀਂ ਦੇਖ ਰਹੇ ਹੋ ਪਿੱਛੇ, ਔਰ ਇਸ ਸਟੇਡੀਅਮ ਦੀ ਹਾਲਾਤ ਦੋਵਾਂ ਸਾਲਾਂ ਦੇ ਵਿੱਚ ਇੰਨੀ ਕੁ ਖਸਤਾ ਹੋ ਗਈ ਹੈ ਕਿ ਤੁਹਾਨੂੰ ਹੁਣੇ ਆਪਾਂ ਰੂਬਰੂ ਕਰਵਾਇਆ ਸੀਗਾ, ਦਿਖਾਇਆ ਸੀਗਾ ਕਿ ਵੀ ਇਹਦੇ ਵਿੱਚ ਸੀਮੈਂਟ ਦੀ ਜਿਹੜੀ ਮਾਤਰਾ ਹੈਗੀ ਠੇਕੇਦਾਰਾਂ ਵੱਲੋਂ ਇੱਕ ਪਰਸੈਂਟ ਵੀ ਨਹੀਂ ਵਰਤੀ ਗਈ। ਕੱਲੀ ਰੇਤਾ ਬਜਰੀ ਥੋਪ ਕੇ ਤੇ ਫਾਹ ਵੱਢ ਕੇ, ਜਿਹਨੂੰ ਕਹਿੰਦੇ ਆ ਪੰਜਾਬੀ 'ਚ ਕਹਿੰਦੇ ਫਾਹ ਵੱਢ, ਇਹ ਫਾਹ ਵੱਢ ਵਾਲਾ ਜਿਹੜਾ ਕੰਮ ਹੈਗਾ ਇੱਥੇ ਹੋਇਆ ਵਾ। ਸੋ ਸਰਕਾਰ ਦਾ ਇੰਨਾ ਪੈਸਾ ਜਿਹੜਾ ਹੈਗਾ ਸਾਰਾ ਮਿੱਟੀ ਕਰ ਦਿੱਤਾ ਗਿਆ ਕਿ ਦੁਬਾਰਾ ਨਵੇਂ ਸਿਰੇ ਤੋਂ ਇਹ ਕੰਮ ਜਿਹੜਾ ਹੋਣਾ ਚਾਹੀਦਾ ਹੈ। ਇਹੀ ਸਾਡੀ ਇੱਕ ਮੰਗ ਹੈਗੀ ਹੈ। ਤੇ ਬਾਕੀ ਜਿੰਨਾ ਵੀ ਸਰਕਾਰ ਦੇ ਫੰਡਾਂ ਤੋਂ ਜਿਹੜਾ ਕੰਮ ਹੋ ਰਿਹਾ ਹੈ, ਸਹੀ ਤਸਲੀ- ਤਸੱਲੀ ਨਾਲ ਹੋਣਾ ਚਾਹੀਦਾ, ਸਹੀ ਢੰਗ ਨਾਲ ਹੋਣਾ ਚਾਹੀਦਾ। ਠੇਕੇਦਾਰਾਂ ਨੂੰ ਚਾਹੀਦਾ ਕਿ ਵੀ ਅਸੀਂ ਘੱਟ ਖਾ ਲਈਏ, ਜਿਹੜਾ ਕਮਿਸ਼ਨ ਖਾਂਦੇ ਆ ਨਾ ਵਿੱਚੋਂ, ਉਹ ਘੱਟ ਖਾ ਲਈਏ ਤੇ ਵੱਧ ਖਾਣ ਦੇ ਚੱਕਰਾਂ ਦੇ ਵਿੱਚ ਮਿੱਟੀ ਲਈ ਜਿਹੜੀ ਹੈਗੀ ਪੋਤ ਕੇ ਚੱਲ ਜਾਂਦੇ ਆ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਦੀ ਇਨਕੁਆਇਰੀ ਕਰਾਈ ਜਾਵੇ ਤੇ ਇਸ ਕੰਮ ਨੂੰ ਦੁਬਾਰਾ ਸਟਾਰਟ ਕਰਾ ਕੇ ਵਧੀਆ ਤਰੀਕੇ ਨਾਲ ਕਰਵਾ ਕੇ ਦਿੱਤਾ ਜਾਵੇ। ਧੰਨਵਾਦ।